ਜੀਵਨ ਸਾਖੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਗੁਰਤਾ ਗੱਦੀ ਦਿੱਤੀ ਨੌ ਸਾਲ ਦੀ ਉਮਰ ਦੇ ਵਿੱਚ, ਤਦ ਕੀ ਅਲੌਕਿਕ ਨਜ਼ਾਰਾ ਸੀ, ਉਸ ਦਾ ਬਿਰਤਾਂਤ ਇਸ ਵੀਡੀਓ ਦੇ ਰਾਹੀਂ ਤੁਹਾਨੂੰ ਦੱਸਣ ਲੱਗੇ ਹਾਂ। ਵੀਡੀਓ ਨੂੰ ਅਖੀਰ ਤੱਕ ਸੁਣ ਕੇ ਸ਼ੇਅਰ ਜ਼ਰੂਰ ਕਰਿਓ। ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਹੀਦੀ ਤੋਂ ਬਾਅਦ ਵਿਸਾਖੀ ਵਾਲੇ ਦਿਨ ਮਾਮਾ ਕਿਰਪਾਲ ਚੰਦ, ਸਾਹਿਬ ਚੰਦ ਤੇ ਉਗਰਸੈਨ ਅਤੇ ਭਾਈ ਦਿਆਲ ਦਾਸ ਜੀ, ਭਾਈ ਫੇਰੂ ਜੀ, ਭਾਈ ਮੀਹਾਂ ਜੀ, ਭਾਈ ਦੇਸਰਾਜ ਆਦਿਕ ਨਾਮੀ ਸਿੱਖਾਂ ਤੇ ਮਸੰਦਾਂ ਨੇ ਮਾਤਾ ਗੁਜਰੀ ਦੇ ਹੁਕਮ ਅਨੁਸਾਰ ਅੰਮ੍ਰਿਤ ਵੇਲੇ ਲੰਗਰ ਵਰਤਾ ਕੇ ਦਮਦਮਾ ਸਾਹਿਬ ਸਾਇਵਾਨ ਤਣਾ ਕਰ ਵਿਛਾਈ ਕਰ ਦਿੱਤੀ। ਸਭ ਸੰਗਤਾਂ ਲੋਕ ਸਜ ਕੇ ਬੈਠ ਗਏ। ਉਸ ਵੇਲੇ ਮਹਾਰਾਜ ਜੀ ਦਾ ਜੋ ਸ਼ਿੰਗਾਰ ਸੀ ਉਹ ਇਸ ਤਰ੍ਹਾਂ ਸੀ। ਸੱਚੇ ਪਾਤਸ਼ਾਹ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸੁਪੁੱਤਰ ਸਾਹਿਬਜ਼ਾਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਇਸ਼ਨਾਨ ਕਰਾ ਕੇ ਬਸਤਰ, ਸ਼ਸਤਰ, ਕਲਗੀ, ਕੰਠਾ, ਮੋਤੀਆਂ ਦੀ ਮਾਲਾ, ਨੌ ਰਤਨ ਜੜ ਕੇ ਪਵੱਠਾ ਪਹਿਨਾ ਕੇ ਮਾਤਾ ਜੀ ਨੇ ਮਾਮਾ ਜੀ ਪਾਸ ਭੇਜ ਦਿੱਤਾ। ਜਦ ਦੁਤੀਆਂ ਦੇ ਪਾਤਸ਼ਾਹ ਦੁਤੀਆ ਦੇ ਚੰਦ ਵਾਂਗੂ ਮਹਿਲ ਚੋਂ ਬਾਹਰ ਆਏ ਤਾਂ ਇੱਕੋ ਵਾਰ ਖਲਕਤ ਝੁਕ ਪਈ।
ਜਦੋਂ ਕਲਗੀਧਰ।
ਖੁਸ਼ੀਆਂ ਦੇ ਸਖੰਦ ਵੱਜੇ, ਫੁੱਲ ਵਰਸੇ, ਜੈਕਾਰੇ ਗਜਾਏ ਗਏ। ਗੁਰੂ ਜੀ ਦੇ ਕੁਮੈਦ ਘੋੜੇ ਪਰ ਸਵਾਰ ਦਮਦਮਾ ਸਾਹਿਬ ਹੌਲੀ ਹੌਲੀ ਰਵਾਨਾ ਹੋਏ ਤਾਂ ਕਤਾਰ ਬੰਨੇ ਹੋਏ ਰਸਤੇ ਦੋਹਾਂ ਪਾਸੇ ਸਿੱਖ ਸਿੱਖਣੀਆਂ ਚਕੋਰਾਂ ਅਨੁਸਾਰ ਇੱਕ ਟੱਕ ਦੇਖ ਰਹੇ ਸਨ। ਜਿਵੇਂ ਚੰਨ ਨੂੰ ਚਕੋਰ ਵੇਖਦੀ ਹੈ, ਇਸ ਤਰ੍ਹਾਂ ਸਿੱਖ ਗੁਰੂ ਸਾਹਿਬ ਨੂੰ ਦੇਖ ਰਹੇ ਸਨ। ਸ਼ਬਦੀ ਜੁਹਾਰ ਲੈਂਦੇ ਹੋਏ ਜਦ ਸਭਾ ਪਾਸ ਪਹੁੰਚੇ ਤਾਂ ਸਾਰਾ ਦਰਬਾਰ ਹੁੰਮ ਹੁਮਾ ਕੇ ਖੜ੍ਹਾ ਹੋ ਗਿਆ। ਗੁਰੂ ਕਲਗੀਧਰ ਪਿਤਾ ਜੀ ਸਿੰਘਾਸਨ ਨੂੰ ਨਮਸਕਾਰ ਕਰਕੇ ਉੱਤੇ ਜਾ ਬਿਰਾਜੇ। ਉਸ ਸਮੇਂ ਐਸੇ ਛੱਬ ਫੱਬ ਰਹੀ ਸੀ ਮਾਨੋ ਸੁਮੇਰ ਉੱਤੇ ਬਾਲ ਰਵੀ ਬਿਰਾਜ ਰਿਹਾ ਹੋਵੇ ਅਤੇ ਦੇਵਤੇ ਚੁਫੇਰੇ ਖੜ੍ਹੇ ਹੋਣ। ਗੁਰੂ ਜੀ ਪਰ ਚੌਰ ਝੁੱਲਣ ਲੱਗਾ। ਗੰਧਰਵਾਂ ਜਿਹੇ ਰਾਗੀਆਂ ਬੜੇ ਠਾਠ ਨਾਲ ਗਾਇਆ। ਗੁਰਸੇਵੋ ਕਰ ਨਮਸਕਾਰ, ਆਜ ਹਮਾਰੇ ਮੰਗਲਚਾਰ, ਆਜ ਹਮਾਰੇ ਮਹਾ ਆਨੰਦ, ਚਿੰਤ ਲੱਥੀ ਭੇਟੇ ਗੋਬਿੰਦ। ਇਹ ਸ਼ਬਦ ਗਾਏ ਗਏ, ਸਾਰੀ ਸਭਾ ਪ੍ਰਸੰਨ ਹੋ ਗਈ। ਭੱਟਾਂ ਤੇ ਕਵੀਸ਼ਰੀਆਂ ਨੇ ਗੁਰੂ ਮਹਿਮਾ ਦੇ ਕਵਿਤ ਸੁਣਾਏ। ਬੰਦੀ ਜਨਾਂ ਨੇ ਬੰਸਾਵਲੀ ਉਚਾਰੀ। ਇਸਤਰੀਆਂ ਸੋਹਲੇ ਗਾਉਣ ਲੱਗੀਆਂ। ਉਸ ਸਮੇਂ ਦੀ ਸਭਾ ਦੀ ਛੱਬ ਦੇਖ ਕੇ ਉਪਿੰਦਰ ਨੂੰ ਆਪਣੀ ਸਭਾ ਫਿੱਕੀ ਜਾਪਦੀ ਹੋਣੀ। ਮਾਮਾ ਕਿਰਪਾਲ ਚੰਦ ਜੀ ਅਤੇ ਬਾਬਾ ਬੁੱਢਾ ਜੀ ਕੇ ਗੁਰਦਿੱਤੇ ਬਾਬਾ ਰਾਮ ਕੋਇਰ ਜੀ ਨੇ ਅਰਦਾਸਾਂ ਸੋਧ ਕੇ ਪੰਜ ਪੈਸੇ, ਇੱਕ ਨਾਰੀਅਲ, ਗੁਰਿਆਈ ਦਾ ਚਿੰਨ੍ਹ ਜੋ ਨੌਵੇਂ ਪਾਤਸ਼ਾਹ ਨੇ ਗੁਰੂ ਤੇਗ ਬਹਾਦਰ ਜੀ ਨੇ ਦਿੱਲੀ ਆਪਣੇ ਹੱਥੀਂ ਗੁਰੂ ਸਾਹਿਬ ਲਈ ਭੇਜਿਆ ਸੀ, ਦਸਮ ਪਾਤਸ਼ਾਹ ਜੀ ਅੱਗੇ ਰੱਖ ਕੇ ਕੇਸਰ ਦਾ ਤਿਲਕ ਲਗਾ ਕੇ ਚਾਰ ਪਰਕਰਮਾ ਕਰਕੇ ਮੱਥਾ ਟੇਕ ਦਿੱਤਾ। ਸੰਗਤਾਂ ਨੇ ਜੈਕਾਰੇ ਗੁਜਾਏ, ਫੁੱਲ ਬਰਸਾਏ ਗਏ, ਬਾਜੇ ਵਜਾਏ ਗਏ, ਰਣ ਸਿੰਘੇ ਵੱਜੇ। ਬਾਬਾ ਕਿਰਪਾਲ ਚੰਦ ਜੀ ਨੇ ਬੇਦੀ, ਤੇਹਣ, ਭੱਲੇ, ਸੋਢੀ ਚੌਹਾਂ ਦੀਆਂ ਚਾਰ ਪੱਗਾਂ ਤੇ ਆਪਦੀ ਪੰਜਵੀਂ ਪੱਗ ਜੋੜ ਕੇ ਪਾਤਸ਼ਾਹ ਜੀ ਦੇ ਸੀਸ ਤੇ ਸਜਾ ਦਿੱਤੀ। ਸੋਨੇ ਦੇ ਕੰਗਣ, ਕਲੰਗੀ, ਇੱਕ ਘੋੜਾ ਚਾਂਦੀ ਦੇ ਸਾਜ ਵਾਲਾ ਗੁਰੂ ਜੀ ਨੂੰ ਅਤੇ ਅਨੇਕਾਂ ਭੂਖਣ ਬਸਤਰ ਆਪਣੀ ਭੈਣ ਮਾਤਾ ਗੁਜਰੀ ਜੀ ਦੀ ਭੇਟਾ ਕੀਤੇ। ਫਿਰ ਬਾਬਾ ਬੁੱਢਾ ਜੀ ਕੇ ਗੁਰਦਿੱਤੇ ਜੀ ਨੇ ਚਾਂਦੀ ਸਾਜ ਵਾਲਾ ਘੋੜਾ, ਕਲੰਗੀ, ਜੜਾਊ, ਤਲਵਾਰ, ਬਾਜ, ਕਮਾਨ, ਮੋਤੀਆਂ ਦੀ ਮਾਲਾ, ਪੱਗ, ਦੁਸਾਲਾ, ਪੰਜ ਮੋਹਰਾਂ ਰੱਖ ਨਮਸਕਾਰ ਕੀਤੀ। ਇਹਦੇ ਪਿੱਛੋਂ ਚਾਰੇ ਬੰਸਾਂ ਦੇ ਸਾਹਿਬਜ਼ਾਦਿਆਂ, ਬਾਈ ਮੰਜੀਆਂ ਦੇ ਮਹੰਤਾਂ ਅਰ ਬਵੰਜਾ ਮਸੰਦਾਂ ਨੇ ਘੋੜੇ, ਸ਼ਸਤਰ, ਬਸਤਰ, ਦੁਸਾਲੇ ਗੁਰੂ ਸਾਹਿਬ ਦੀ ਭੇਟਾ ਕੀਤੇ। ਹੋਰਨਾਂ ਆਈਆਂ ਸੰਗਤਾਂ ਨੇ ਵੀ ਮਹਾਰਾਜ ਅੱਗੇ ਭੇਟਾ ਕੀਤੀਆਂ। ਦੀਵਾਨ ਮਤੀ ਰਾਮ ਤੇ ਸਾਹਿਬ ਚੰਦ ਮੁਨਸ਼ੀ ਇਹ ਲਿਖਦੇ ਰਹੇ। ਮੇਵੜਾ ਅਰਦਾਸਾਂ ਕਰਦਾ ਗਿਆ, ਖਜ਼ਾਨਚੀ ਸੰਭਾਲਦੇ ਰਹੇ, ਪਦਾਰਥਾਂ ਦੇ ਗੰਜ ਲੱਗੇ। ਫਿਰ ਕੜਾਹ ਪ੍ਰਸ਼ਾਦ ਵਰਤਾਇਆ ਗਿਆ, ਜੋ ਉਸ ਵੇਲੇ ਪੰਜ ਹਜ਼ਾਰ ਦਾ ਤਿਆਰ ਕਰਵਾਇਆ ਗਿਆ ਸੀ, ਕਿਉਂਕਿ ਜਦੋਂ ਮਹਾਰਾਜ ਜੀ ਨੂੰ ਗੁਰਤਾ ਗੱਦੀ ਦਾ ਤਿਲਕ ਲਾਇਆ ਤਾਂ ਇੰਜ ਮਾਨੋ ਕਿ ਸਾਰੀ ਖਲਕਤ ਹੀ ਨਹੀਂ ਬਲਕਿ ਸਵਰਗ ਤੋਂ ਦੇਵਤੇ ਵੀ ਆਪ ਮਹਾਰਾਜ ਜੀ ਨੂੰ ਤਿਲਕ ਲਾਉਣ ਵਾਸਤੇ ਆਏ ਹੋਣ ਅਤੇ ਮਹਾਰਾਜ ਜੀ ਦੇ ਦਰਸ਼ਨ ਕਰਨ ਵਾਸਤੇ ਤਤਪਰ ਹੋਣ, ਜਿਵੇਂ ਉਹਨਾਂ ਦੇ।